ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਬਠਿੰਡਾ ਗੋਨਿਆਣਾ ਰੋਡ ਤੇ ਪਿੰਡ ਬਲਾੜ ਮਹਿਮਾ ਦੇ ਕੋਲ ਖੇਤਾਂ ਦੇ ਵਿੱਚ ਪਲਟੀ ਬੱਸ, ਦੋ ਦਰਜਨ ਤੋਂ ਵੱਧ ਸਵਾਰੀਆਂ ਹੋਈਆਂ ਜ਼ਖਮੀ, ਇਲਾਜ ਦੇ ਲਈ ਕਰਵਾਇਆ ਗਿਆ ਗੋਨਿਆਣਾ ਅਤੇ ਬਠਿੰਡਾ ਦੇ ਸਰਕਾਰੀ ਹਸਪਤਾਲਾਂ ਦੇ ਵਿੱਚ ਦਾਖਲ। ਕਈ ਲੋਕ ਹੋਏ ਗੰਭੀਰ ਰੂਪ ਦੇ ਵਿੱਚ ਜ਼ਖਮੀ। ਤੁਸੀਂ ਦੇਖ ਰਹੇ ਹੋ ਤਸਵੀਰਾਂ ਪਲਟੀ ਹੋਈ ਬੱਸ ਦੀਆਂ, ਜੋ ਕਿ ਬਠਿੰਡਾ ਤੋਂ ਚੱਲ ਕੇ ਜਾ ਰਹੀ ਸੀ ਅਤੇ ਪਿੰਡ ਬਲਾੜ ਮਹਿਮਾ ਦੇ ਨੇੜੇ ਜਾ ਕੇ ਅਚਾਨਕ ਪਲਟ ਗਈ। ਘਟਨਾ ਦੀ ਸੂਚਨਾ ਮਿਲਣ ਤੇ ਸਮਾਜ ਸੇਵੀ ਸੰਸਥਾ ਨੌਜਵਾਨ ਵੈਲਫੇਅਰ ਸੁਸਾਇਟੀ ਦੇ ਵਰਕਰ ਅਤੇ ਹੋਰ ਸੰਸਥਾ ਮੌਕੇ ਤੇ ਪਹੁੰਚੀ ਅਤੇ ਜ਼ਖਮੀਆਂ ਨੂੰ ਨੇੜੇ ਦੇ ਹਸਪਤਾਲ ਅਤੇ ਗੰਭੀਰ ਰੂਪ ਦੇ ਵਿੱਚ ਜ਼ਖਮੀਆਂ ਨੂੰ ਬਠਿੰਡਾ ਦੇ ਸਿਵਲ ਹਸਪਤਾਲ ਲਿਆਂਦਾ ਗਿਆ, ਜਿੱਥੇ ਕਿ ਖਬਰ ਲਿਖੇ ਜਾਣ ਤੱਕ ਜ਼ਖਮੀਆਂ ਦਾ ਇਲਾਜ ਕੀਤਾ ਜਾ ਰਿਹਾ ਸੀ। ਘਟਨਾ ਦਾ ਕਾਰਨ ਦੋ ਔਰਤਾਂ ਦੀ ਆਪਸ ਦੇ ਵਿੱਚ ਹੋਈ ਲੜਾਈ ਦੱਸਿਆ ਜਾ ਰਿਹਾ ਹੈ, ਜਿਸ ਦੇ ਚਲਦੇ ਡਰਾਈਵਰ ਵੱਲੋਂ ਜਦੋਂ ਲੜਾਈ ਦੇ ਚਲਦੇ ਪਿੱਛੇ ਦੇਖਿਆ ਗਿਆ ਤਾਂ ਅਚਾਨਕ ਬੱਸ ਦਾ ਸੰਤੁਲਨ ਵਿਗੜ ਗਿਆ ਅਤੇ ਬੱਸ ਜਾ ਕੇ ਖਦਾਨਾਂ ਦੇ ਕਿਨਾਰੇ ਪਲਟ ਗਈ ਅਤੇ ਮੌਕੇ ਤੇ ਚੀਕ ਚਿਹਾੜਾ ਪੈ ਗਿਆ ਅਤੇ ਕਈ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਕਿ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ।
ਪਲਟੀ ਹੈ ਵੀਰੇ।
ਕਿੱਥੇ ਕਿੱਥੇ?
ਬਲਾੜ ਮਹਿਮੇ।
ਕੀ ਹੋ ਕੀ ਗਿਆ ਸੀ? ਕੀ ਮਾਮਲਾ ਕਿਸ ਤਰ੍ਹਾਂ ਹੋ ਗਿਆ ਸੀ ਪਲਟਣ ਦਾ?
ਵੀਰੇ ਪਤਾ ਨਹੀਂ ਵਿੱਚ ਐਂ ਕਹੀ ਜਾਂਦੇ ਸੀ ਬੁੜੀਆਂ ਲੜੀ ਜਾਂਦੀਆਂ, ਇਹ ਨਹੀਂ ਪਤਾ ਵੀ ਕਿਹੜੀਆਂ ਲੜਦੀਆਂ ਸੀ ਤੇ ਬਸ ਪਤਾ ਨਹੀਂ ਵੀ ਡਰਾਈਵਰ ਪਤਾ ਨਹੀਂ ਤਾਂ ਕਹਿੰਦੇ ਪੁੱਠਾ ਮੁੜ ਕੇ ਝਾਕਿਆ, ਪਤਾ ਨਹੀਂ ਕਿਵੇਂ, ਇਹ ਨਹੀਂ ਆਪਾਂ ਨੂੰ ਪਤਾ ਗਾ ਵਿਚਾਰੇ ਦਾ।
ਕਿੰਨੇ ਕੁ ਲੋਕ ਜ਼ਖਮੀ ਹੋਏ ਆ?
ਬਹੁਤ ਜਣੇ ਹੈਗੇ, ਸਾਡੇ ਪਿੰਡ ਦੇ ਬਹੁਤ ਜਣੇ ਆ ਵੀਰੇ।
ਕਿੱਥੋਂ ਚੱਲੀ ਸੀ ਬੱਸ ਇਹ?
ਬਠਿੰਡੇ ਚੱਲੀ ਸੀ ਵੀਰੇ।
ਜਾ ਕਿੱਥੇ ਰਹੀ ਸੀ?
ਬਲਾੜ ਮਹਿਮੇ ਦਾਨ ਸਿੰਘ ਵਾਲੇ ਰੁਕਦੀਆਂ।
ਮਿੰਨੀ ਬੱਸ ਸੀ, ਮਿੰਨੀ?
ਮਿੰਨੀ ਬੱਸ ਆ।
ਮੇਰਾ ਨਾਮ ਨੀਰਜ ਸਿੰਗਲਾ ਜੀ, ਨੌਜਵਾਨ ਵੈਲਫੇਅਰ ਸੁਸਾਇਟੀ ਦਾ ਵਲੰਟੀਅਰ ਹਾਂ ਜੀ। ਆਪਣੇ ਫੋਨ ਆਇਆ ਸੀਗਾ ਹੁਣੀ ਕਿ ਆਪਣੇ ਗੁਨਿਆਣੇ ਕੋਲ ਕਿੱਥੇ ਐਕਸੀਡੈਂਟ ਹੋਇਆ, ਕਲੀਅਰ ਕਾਲਜ ਕੋਲ, ਜਿਹੜੀ ਬੱਸ ਪਲਟ ਚੁੱਕੀ ਹੈ। ਬੱਸ ਪੂਰੀ ਪਲਟੀ ਅ, ਭਰੀ ਹੋਈ ਸੀ ਅ, ਸਵਾਰੀਆਂ ਨਾਲ ਅਤੇ ਕੋਈ ਸੰਸਥਾ ਪਹਿਲਾਂ ਉੱਥੇ ਅ, ਆਪਣੇ ਗੋਨਿਆਣੇ ਸਿਵਲ 'ਚ ਲੈ ਗਈ ਸੀਗੀ ਅਤੇ ਉੱਥੋਂ ਉਹਨਾਂ ਨੂੰ ਰੈਫਰ ਕਰਕੇ ਤਾਂ ਇੱਥੇ ਬਠਿੰਡੇ ਲੈ ਕੇ ਆਏ ਅਸੀਂ।
ਕਿੰਨੇ ਕੁ ਬੰਦੇ ਲਗਭਗ ਜ਼ਖਮੀ ਹੈ?
ਲਗਭਗ ਬਾਰਾਂ ਤੋਂ ਪੰਦਰਾਂ ਜ਼ਖਮੀ ਕਹਿ ਰਹੇ ਜੀ।
ਕਿਹੜੀ ਕੋਈ ਬੱਸ ਅਹ, ਵੀ ਹਾਦਸਾ ਕਿੱਥੇ ਹੋਇਆ?
ਨਹੀਂ, ਇਹ ਇਹ ਸਾਨੂੰ ਹਜੇ ਕੁਛ ਨਹੀਂ ਪਤਾ ਕਿਹੜੀ ਬੱਸ ਸੀਗੀ, ਪਰ ਅਕਲੀਆ ਕਾਲਜ ਦੇ ਮੂਹਰੇ ਕਹਿ ਰਹੇ ਨੇ।
ਆਕਲੇ ਕਾਲਜ ਦੇ ਮੂਹਰੇ।
ਹਾਂਜੀ ਹਾਂਜੀ।